ਉਹ ਛੱਡ ਜੋਰ ਦੀ ਜੈਕਾਰਾ ਸਿੰਘ ਸੂਰਮੇ, ਮਾਰੀ ਮੱਥੇ ਵਿੱਚ ਨਾਗਣੀ ਜਕਾ।
ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਤੁਸੀਂ ਆਪਣੇ ਨਗਰ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ, ਇਹਦੇ ਬਾਰੇ ਪੂਰੀ ਮਤਲਬ ਜਾਣਕਾਰੀ ਵੀ ਕਿੰਨਾ ਦੇ ਇਹ ਕਿੰਨਾਂ ਨੂੰ ਸਮਰਪਿਤ ਹੁੰਦਾ ਹੈ?
ਬਹੁਤ ਬਹੁਤ ਧੰਨਵਾਦ। ਇਹ ਸੰਤ ਆਤਰ ਸਿੰਘ ਜੀ ਦੀ ਅਹ, ਸੰਤ ਹੋਏ ਨੇ ਜੀ, ਉਹਨਾਂ ਦੀ ਵਰਸੀ ਨੂੰ ਸਮਰਪਿਤ ਹੁੰਦਾ ਮਸਤੂਆਣਾ ਸਾਹਿਬ ਵਾਲੇ ਵਾਸਤੇ ਜੀ। ਇਹ ਹਰ ਸਾਲ ਸਾਲਾਨਾ ਅਸੀਂ ਮਸਤੂਆਣਾ ਸੰਤ ਆਤਰ ਸਿੰਘ ਦੀ ਯਾਦ ਵਿੱਚ ਨਗਰ ਕੀਰਤਨ ਕੱਢਦੇ ਹਾਂ ਜੀ, ਤੇ ਉਹਨਾਂ ਦਾ ਵਿੱਦਿਆ ਦੇ ਦੇ ਖੇਤਰ ਦੇ ਵਿੱਚ ਜਾਂ ਲੋਕਾਂ ਨੂੰ ਸੇਧ ਦੇਣ ਦੇ ਵਿੱਚ ਜੋ ਉਹਨਾਂ ਦਾ ਯੋਗਦਾਨ ਰਿਹਾ, ਉਹਨੂੰ ਸਮਰਪਿਤ ਰਹਿੰਦਾ ਜੀ ਇਹ।
ਸਿੱਖੀ ਦਾ ਪ੍ਰਚਾਰ ਵੀ ਕਹਿੰਦੇ ਬਹੁਤ ਕੀਤਾ ਉਹਨਾਂ ਨੇ।
ਸਿੱਖੀ ਦਾ ਪ੍ਰਚਾਰ ਤਾਂ ਬਹੁਤ ਕਰਿਆ ਜੀ ਉਹਨਾਂ ਨੇ, ਸਿੱਖੀ ਦਾ ਪ੍ਰਚਾਰ, ਪੜ੍ਹਾਈ ਦਾ ਪ੍ਰਚਾਰ, ਵਿੱਦਿਆ ਦਾ ਪ੍ਰਚਾਰ ਜੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਲਿਆ ਗਿਆ ਸੀਗਾ, ਉਸ ਤੋਂ ਬਾਅਦ ਸਿੱਖੀ ਦਾ ਥੋੜਾ ਜਿਹਾ ਡਾਊਨਫਾਲ ਆਇਆ ਸੀ। ਉਸ ਤੋਂ ਬਾਅਦ ਸੰਤ ਆਤਰ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਰਿਹਾ ਸਿੱਖੀ ਦੇ ਪ੍ਰਚਾਰ 'ਚ, ਵਿੱਦਿਆ ਦੇ ਪ੍ਰਚਾਰ ਦੇ ਵਿੱਚ। ਬਹੁਤ ਜ਼ਿਆਦਾ ਸ਼ਲਾਘਾਯੋਗ ਕਦਮ ਰਹੇ ਨੇ ਉਹਨਾਂ ਦੇ।
ਅੱਜ ਵੀ ਬਹੁਤ ਸਾਰੇ ਚੱਲ ਰਹੇ ਨੇ ਜਿਹੜੇ।
ਅੱਜ ਵੀ ਉਹਨਾਂ ਦੇ ਨਾਮ ਦੇ ਉੱਤੇ ਬਹੁਤ ਵਿਦਿਆਲੇ ਚੱਲਦੇ ਨੇ। ਸਾਡੇ ਉਰੇ ਚੀਮਾ ਸਾਹਿਬ ਅਕੈਡਮੀ ਚੱਲਦੀ ਹੈ ਜੀ, ਮਸਤੂਆਣਾ ਸਾਹਿਬ ਜੀ, ਬੜੂ ਸਾਹਿਬ ਜੀ, ਉਹਨਾਂ ਦੇ ਨਾਮ ਤੇ ਵਿਦਿਅਕ ਬਣੇ ਵਿਦਿਆਲੇ ਬਣੇ ਹੋਏ ਨੇ ਜੀ।
ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਡਲ ਟਾਊਨ ਨੰਬਰ ਇੱਕ ਵਿੱਚ ਜੀ ਹਰ ਸਾਲ ਸੰਤ ਬਾਬਾ ਅਤਰ ਸਿੰਘ ਦੀ ਵਰਸੀ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਕੱਢਿਆ ਜਾਂਦਾ ਜੀ ਇੱਕ ਫਰਵਰੀ ਨੂੰ, ਤਾਂ ਜੋ ਕਿ ਵਾਰਡ ਨੰਬਰ ਦੋ 'ਚ ਜੀ, ਵਾਰਡ ਨੰਬਰ ਦੋ 'ਚ ਫਰੂਟ ਚਾਟ ਦਾ ਲੰਗਰ ਸਮੂਹ ਸੰਗਤ ਵੱਲੋਂ ਲਾਇਆ ਜਾ ਰਿਹਾ ਜੀ। ਸੰਗਤ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ ਸਾਰੇ ਆਪਣੇ ਸਿੱਖ ਪਰਿਵਾਰ ਜੀ, ਸਾਰਾ ਆਪਣੇ ਦੋ ਨੰਬਰ ਵਾਰਡ ਜੀ। ਤਾਂ ਹਰ ਸਾਲ ਬਹੁਤ ਵਧੀਆ ਆਪਣਾ ਨਗਰ ਕੀਰਤਨ ਸਾਹਿਬ ਤੇ ਬਹੁਤ ਵਧੀਆ ਖੁੱਲ੍ਹ ਕੇ ਸੇਵਾ ਕਰਦੇ ਨੇ, ਮਨੋ ਮਨੀ ਹੋ ਕੇ ਸੇਵਾ ਕਰਦੇ ਨੇ, ਬਹੁਤ ਵਧੀਆ ਉਪਰਾਲਾ ਰੱਖਦੇ ਨੇ ਜੀ। ਹਰ ਸਾਲ ਇਦਾਂ ਹੀ ਚੱਲਦਾ ਰਹੇ, ਬਾਬਾ ਕਿਰਪਾ ਰੱਖੇ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਵੀਹ ਪੱਚੀ ਸਾਲ ਹੋ ਗਏ ਸਾਡੇ ਗੁਰੂ ਘਰ ਬਣੇ ਨੂੰ, ਤੇ ਸੰਤ ਬਾਬਾ ਆਤਰ ਸਿੰਘ ਨੇ ਦੇ ਬਾਬਾ ਇਕਬਾਲ ਸਿੰਘ ਜੀ ਨੇ ਨੀਂਹ ਰੱਖੀ ਸੀਗੀ, ਸੰਤਾਂ ਦੇ ਨਾਂ ਤੇ ਹੈ ਇਹ। ਉਦੋਂ ਬਾਅਦ ਇਹ ਵਰਸ਼ੀ ਦਾ ਵੀ ਅਸੀਂ ਦਿਨ ਮਨਾ ਰਹੇ ਹਾਂ ਜੀ ਅਸੀਂ ਅਹ, ਅਹ, ਉੱਨੀ ਵੀਹ ਇੱਕੀ ਦਾ ਅਹ, ਮਾਘ ਦਾ। ਤੇ ਸੰਤਾਂ ਦੀ ਦੇਣ ਬਹੁਤ ਜ਼ਿਆਦਾ ਹੈ ਇੱਥੇ ਜੀ, ਤੇ ਸਾਰਾ ਕੁਝ ਇੱਥੇ ਸੰਤਾਂ ਦੇ ਨਾਂ ਤੇ ਹੀ ਬਣ ਰਿਹਾ। ਸਾਡਾ ਨਗਰ ਆ ਜਿਹੜਾ, ਇਹ ਸਾਰੇ ਭਿੰਨ ਭੇਦ ਭੁਲਾ ਕੇ ਇੱਕ ਤਰਫਾ ਸਾਰਾ ਕੰਮ ਕਰਦੇ ਨੇ ਜੀ। ਲੰਗਰ ਵੀ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗਦੇ ਨੇ ਤੇ ਬਹੁਤ ਪ੍ਰੇਮ ਪਿਆਰ ਰੱਖਦੇ ਨੇ ਜੀ ਉਰੇ ਅਮ, ਅਮ, ਗੁਰੂ ਘਰ ਨਾਲ।
ਤੇ ਅ, ਅ, ਸਰਪੰਚ ਸਾਹਿਬ, ਇਹ ਸਭ ਤੋਂ ਪਹਿਲਾਂ ਇਹਦੇ 'ਚ ਸਰਪੰਚੀ ਦੀ ਕਦੋਂ ਨਿਉ ਰੱਖੀ ਸੀ ਉਰੇ?
ਇਹ ਬਾਨਵੇਂ ਚ ਰੱਖੀ ਦੀ ਜੀ।
ਬਾਨਵੇਂ ਚ?
ਹਾਂਜੀ।
ਹਾਂ, ਕਿਹੜੇ ਸਰਪੰਚ ਬਣੇ ਸਭ ਤੋਂ ਪਹਿਲਾਂ ਇਹ?
ਸਰ- ਸਰਦਾਰ ਮੇਰੇ ਬਾਪੂ ਜੀ ਬਣੇ ਦੀ ਲਾਲ ਸਿੰਘ ਜੀ।
ਹਾਂ, ਤੇ ਹੁਣ ਤੱਕ ਕਿੰਨੇ ਸਰਪੰਚ ਹੋ ਗਏ ਉਰੇ?
ਇਹ ਹੁਣ ਤੱਕ ਮੇਰਾ ਖਿਆਲ ਪੰਜਵਾਂ ਛੇਵਾਂ ਹੋ ਜੀ।
ਸੱਤਵਾਂ ਸਰਪੰਚ ਆ ਮੇਰੇ ਖਿਆਲ।
ਹਾਂਜੀ, ਸੱਤਵਾਂ।
ਸੱਤਵਾਂ ਮੇਰੇ ਖਿਆਲ ਦੂਜੀ ਵਾਰ ਤੁਹਾਡੇ ਪਰਿਵਾਰ ਦੇ ਵਿੱਚ ਹੈ।
ਹਾਂਜੀ, ਤੀਜੀ ਵਾਰ ਆ ਗਈ ਜੀ ਸਾਡੇ ਪਰਿਵਾਰ ਚ।
ਤੇ ਤਿੰਨ ਵਾਰ ਤੁਹਾਡੇ ਪਰਿਵਾਰ ਚ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੇ ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਕੇ- ਕਰਕੇ ਪਤਾ ਲੱਗਿਆ। ਤੇ ਦੇਖਦੇ ਹਾਂ ਮਿਲਦਾ ਸੰਗਤਾਂ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਸੰਤਾਂ ਦੀ ਯਾਦ ਵਿੱਚ ਸਮਾਗਮ ਹੋ ਰਿਹਾ ਹੈ, ਨਗਰ ਕੀਰਤਨ ਹੋ ਰਹੇ ਹਨ ਜੀ। ਨਗਰ ਕੀਰਤਨ ਹੁਣ ਚੌਥੇ ਪੜਾਅ ਤੇ ਆ ਪਹੁੰਚੇ ਹਨ ਜੀ। ਇਸ ਤੋਂ ਬਾਅਦ ਪੰਜਵਾਂ ਪੜਾਅ, ਛੇਵਾਂ ਪੜਾਅ, ਉਸ ਤੋਂ ਬਾਅਦ ਸਮਾਪਤੀ ਉਪਰੰਤ ਸਮਾਪਤੀ ਦੇ ਨੇੜੇ ਲੱਗ ਚੁੱਕੇ ਹਨ ਜੀ। ਤੇ ਸੰਗਤਾਂ ਦਾ ਬਹੁਤ ਉਤਸ਼ਾਹ ਹੈ ਜੀ ਨਗਰ ਕੀਰਤਨ ਨੂੰ ਲੈ ਕੇ ਜੀ। ਪਿੰਡ ਸੰਤ ਬਾਬਾ ਅਤਰ ਸਿੰਘ ਜੀ ਦੀ ਵਰਸੀ ਨੂੰ ਸਮਰਪਿਤ ਜੀ।
ਕਿਹੜੇ ਸੰਤ ਕਿਹੜੇ ਸੰਤਾਂ ਨੂੰ ਸਮਰਪਿਤ ਹੁੰਦਾ ਹੈ?
ਮਸਤੂਆਣਾ ਸਾਹਿਬ ਤੋਂ ਬਾਅਦ ਇੱਥੇ ਪਿੰਡ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਜੀ ਸਾਲਾਨਾ ਸਮਾਗਮ ਮਨਾਇਆ ਜਾਂਦਾ ਜੀ ਹਨ ਗੁਰੂ ਘਰ ਜੀ। ਉਹਨਾਂ ਤੋਂ ਬਾਅਦ ਉਪਰੰਤ ਪਰਸੋਂ ਤਿੰਨ ਤਰੀਕ ਨੂੰ ਭੋਗ ਪਾਏ ਜਾਣਗੇ ਜੀ। ਤੇ ਅੱਜ ਹੀ ਨਗਰ ਕੀਰਤਨ ਦੀ ਸਮਾਪਤੀ ਤੋਂ ਬਾਅਦ ਗੁਰੂ ਘਰ ਜਾਣਾ ਜੀ ਸਾਰੀ ਸੰਗਤ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।